ਲੋ ਜੀ, ਗਿਫਟ ਚੈੱਕ ਕਰੋ। ਦਿਖਾਈ ਯਾਰ ਭਾਜੀ। ਬੱਲੇ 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 ਬੱਲੇ, ਉਹ ਬੱਲੇ ਭਾਜੀ ਯਾਰ, ਸਿਰੇ ਲਾਤਾ ਤੂੰ। ਸੋਹਣਾ ਯਾਰ, ਪਰਫਿਊਮ ਪਾ ਦੇ ਇੱਥੇ ਭਾਜੀ, ਬਹੁਤ ਸੋਹਣਾ ਯਾਰ। ਲੈ ਵੀ ਖੁਸ਼ ਹੋ ਜੂਗੀ ਐ ਪ੍ਰੀਤੀ ਹੁਣ ਤੋਂ। ਘੈਂਟ ਆ ਭਾਜੀ, thank you ਭਾਜੀ ਯਾਰ। ਕਹਿੰਦੇ ਆ ਵੀ ਖਾਣ ਦੇ ਨਾਲ ਕੁਝ ਮਿੱਠਾ ਵੀ ਹੋ ਜਾਵੇ। ਡੈਰੀ ਮਿਲਕ ਨਾਲ flowers. Surprise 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 ਦੇ ਦਈਏ, ਸਰਪ੍ਰਾਈਜ਼ ਸਰਪ੍ਰਾਈਜ਼ ਸਰਪ੍ਰਾਈਜ਼। ਤੇ ਬੰਦ ਕਰ ਲਈਏ ਹੁਣ। ਸਰਪ੍ਰਾਈਜ਼ ਸੈਪਰੇਟ ਹੀ ਚੰਗਾ ਹੁੰਦਾ ਕਹਿੰਦੇ, ਪਤਾ ਨਹੀਂ ਲੱਗਣਾ ਚਾਹੀਦਾ ਕੀ ਹੈ ਤੇ ਕੀ ਨਹੀਂ। ਫਲਾਵਰ ਚੈੱਕ ਕਰੋ। ਮੈਂ ਸਭ ਕੁਝ ਹਾਰ ਤੇਰੇ ਤੇ ਦੂੰਗਾ, ਮੈਂ ਸਭ ਕੁਝ ਵਾਰ ਤੇਰੇ ਤੇ ਦੂੰਗਾ, ਆਖਰ ਚ ਜਾਨ ਤੈਨੂੰ ਦਊਂ ਆਪਣੀ, ਛੱਲਾ ਤੈਨੂੰ ਭਾਵੇਂ ਪਹਿਲੀ ਵਾਰ ਦੂੰਗਾ।
ਮੰਮੀ ਦਾ ਇੱਕਦਮ ਹਾਸਾ ਨਿਕਲ।
ਇਹ ਚਲੇ ਚੱਕ ਨੂੰ।
ਘੋਲ ਕੇ ਲਾ ਦੇ।
ਹਾਏ ਰੱਬਾ, ਹਾਏ।
ਹਮ, ਇੰਨੀ ਸੇਵਾ ਜੇ ਮੇਰੀ ਵੀ ਹੁੰਦੀ ਹੋਵੇ ਤਾਂ ਕੀ ਘੱਟ ਕਦਾ। ਆਏ ਰੱਬਾ ਮੇਰੇ। ਹੋਰ ਠੀਕ ਠਾਕ ਹੈ? ਮੈਂ ਕਿਹਾ ਇੰਨੀ ਸੇਵਾ ਜੇ ਮੇਰੀ ਹੁੰਦੀ।
ਬੁਲਾਉਣਾ ਤਾਂ ਨਹੀਂ ਆ?
ਹੈ?
ਬੁਲਾਉਣਾ ਤਾਂ ਨਹੀਂ ਆ ਤੁਹਾਨੂੰ?
ਆਕੜਾਂ ਵੀ ਚਰ ਲਾਂਗੇ, ਹਾਏ ਪਾਣੀ ਤੇਰਾ ਭਰ ਲਾਂਗੇ, ਤੂੰ ਕਹੇਂਗੀ ਜੋ ਕਰ ਲਾਂਗੇ। ਯਾਰ ਤੂੰ ਸਾਡੇ ਵਿੱਚ ਬਾਹਰੇ ਫੜ ਜਾਂਦਾ, ਮੰਮਾ ਮੰਮਾ ਕਰਨ ਲੱਗ ਪੈਂਦਾ। ਕਰ ਲੈਂਦੇ ਸਾਨੂੰ ਗੱਲ। ਆਕੜਾਂ ਵੀ ਜਰ ਲਾਂਗੇ, ਪਾਣੀ ਤੇਰਾ ਭਰ ਲਾਂਗੇ, ਕਹੇਂਗੀ ਜੋ ਚਰ ਲਾਂਗੇ। ਹਾਏ ਹਰ ਇੱਕ ਗੱਲ ਮੈਨੂੰ ਤੇਰੀ ਮਨਜ਼ੂਰ, ਹਾਏ ਆਕੜਾਂ ਨਾ ਕਰਿਆ ਕਰਨੀ, ਹਾਏ ਮੇਰੀ ਜਾਨ ਨਿਕਲ ਜੇ ਗੁੱਸੇ ਨਾ ਹੋਇਆ ਕਰਨੀ। ਮੰਮੀ ਫੀਲਿੰਗਾਂ ਕਾਹਦੇ ਲਈ ਜਾਂਦੀਆਂ ਪੁਰਾਣੇ ਜ਼ਮਾਨੇ ਵਾਲੀਆਂ ਹੈ? ਮੰਮੀ, ਮੰਮੀ, ਵਿਆਹ ਭੂਆ ਦੀ ਕੁੜੀ ਦਾ ਆ ਹੈ ਬੰਗਿਆਂ। ਕਹਿੰਦੇ ਸਾਨੂੰ ਬੰਗਿਆਂ ਚ ਵਿਆਹ ਆ ਗਿਆ, ਬੰਗਿਆਂ ਚ। ਬੰਗਿਆਂ ਵਾਲੇ ਆ ਜਿਓ ਫੇ ਪੰਦਰਾਂ ਸੋਲਾਂ ਸਤਾਰਾਂ ਤਰੀਕ ਨੂੰ ਮਾਈਆਂ ਡੀਜੇ ਡੂਜੇ ਢੋਲ ਵੱਜਣਗੇ।
ਹਰ ਇੱਕ ਗੱਲ ਸਾਨੂੰ ਤੇਰੀ ਮਨਜ਼ੂਰ, ਗੁੱਸੇ ਨਾ ਹੋਇਆ ਕਰਨੀ। ਹਾਏ ਸਾਡੀ ਜਾਨ ਨਿਕਲ ਜੇ ਇੱਕ ਵਾਰੀ ਤੱਕ ਲੋ ਸੋਹਣਿਆ। ਆ ਕੀ ਕੀਤਾ ਮੰਮੀ? ਤੇਰੇ ਵੱਲੋਂ ਉੱਪਰ ਵੱਟੇ ਜੇ ਕੱਢੇ ਪਰ ਵੀ ਪ੍ਰੀਤੀ ਨੇ।
ਅੰਮਾ ਅਹ, ਬਣਦੀ ਪਈ ਵੀਡੀਓ, ਦੇਖ ਲਿਓ।
ਦੇਖ, ਦਿਖਾਉਣੀ ਆ ਮੈਂ, ਆਹੋ ਦਿਖਾਉਂਗਾ ਮੈਂ। ਫੇਰ
ਗਾਣੇ ਕੀ ਪਾਇਆ ਮੰਮਾ?
ਪੰਪ
ਓ ਆਹ ਨਾ ਦਿਖਾਇਓ ਇਹ ਮੇਰਾ, ਆਹ ਨਾ ਦਿਖਾਇਓ।
ਹੈ। ਕਿੱਦਾਂ? ਕੀ
ਆਹ ਸੇਵੀਆਂ,
ਆ ਕੀਤਾ?
ਸੇਵੀਆਂ ਪਾਈਆਂ ਚਾਹ 'ਚ।
ਚਾਹ ਤੇ ਸੇਵੀਆਂ, ਇਹ ਕੀ ਹਿਸਾਬ ਕਿਤਾਬ?
ਹੂੰ ਭੁੱਖ ਲੱਗੀ।
ਲੈ ਤੇ ਕੁਝ ਹੋਰ ਖਾ ਲਾ।
ਮੈਂ ਨਹੀਂ ਹੋਰ ਕੁਛ ਖਾਣ ਨੂੰ ਦਿਲ ਨਹੀਂ ਕਰਨ ਦਿਆ।
ਚਾਹ ਤੇ ਸੇ-
ਸਵਾਦ ਲੱਗਦੀਆਂ, ਖਾ ਕੇ ਦੇਖਿਓ ਤੁਸੀਂ। ਮੈਂ ਤਾਂ ਐਵੇਂ ਹੀ ਖਾਂਦੀ ਹੁੰਦੀ। ਗਲੇ ਗਏ ਸਾਰਿਆਂ ਦੇ ਗਲੇ ਗਲੇ ਦਰਦ ਹੁੰਦੇ ਬਾਬਾ।
ਬੋਬੋ।
ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਹੜੀ ਕਿਹੜੀ ਹੁਣ ਗੁੱਡ ਮਾਰਨਿੰਗ ਹੋਈ? ਕਿੰਨੇ ਵਜੇ ਹੋਈ ਆ?
ਨੌ, ਸਾਢੇ ਨੌ ਵਜੇ।
ਸਾਢੇ ਨੌ ਵਜੇ।
ਗਿਆਰਾਂ ਵੱਜ ਗਏ।
ਗਿਆਰਾਂ ਵੱਜ ਗਏ?
ਗਿਆਰਾਂ, ਸਾਢੇ ਦਸ ਵਜੇ ਉੱਠੇ ਤਾਂ ਨੌ ਵਜੇ ਦੇ ਆਪਾਂ, ਉੱਦਾਂ ਸਾਢੇ ਕੁ ਦਸ ਹੋ ਗਏ ਹੋਣੇ ਬਈ।
ਹੂੰ ਹੂੰ
ਬਾਕੀ ਗੱਲਾਂ ਦੀ ਗੱਲਾਂ, ਇਹ ਗੱਲ ਪੱਕੀ ਆ, ਪ੍ਰੀਤੀ ਕੰਮ ਬਹੁਤ ਕਰਦੀ ਆ। ਜਦੋਂ ਦੀ ਮੇਰੇ ਘਰ 'ਚ ਪ੍ਰੀਤੀ ਆਈ ਹੈ ਨਾ, ਇਹਨੇ ਖਲਾਰਾ ਹੀ ਬਹੁਤ ਪਾਇਆ।
ਆਹ ਸਾਫ਼ ਕਰਕੇ ਹਟੀ ਉੱਪਰੋਂ ਸਾਰਾ ਹੀ ਜਾਲੀ ਦੇ।
ਉੱਧਰ ਸਾਫ਼ ਕਰਤਾ ਸਾਰਾ ਹੀ? ਆਫਿਸ ਕਰਤਾ ਸਾਫ਼?
ਹੋਰ
ਦੇਖ, ਚੈੱਕ ਕਰ ਲਵਾਂ। ਵਾਹ ਜੀ ਵਾਹ, ਪ੍ਰੀਤੀ ਤਾਂ ਟੋਰ ਕੱਢਤੀ। ਓਕੇ ਆ, ਸਹੀ ਆ, ਸਹੀ ਆ। ਇਹਨੂੰ ਖੁੱਲਾ ਛੱਡ ਦੋ ਮੰਮੀ, ਹਵਾ ਲੱਗ ਜਾਵੇ ਇੱਧਰ ਕਮਰੇ 'ਚ। ਓ ਆਹ ਸਾਡੀ ਫਰਿੱਜ ਵੀ ਟੁੱਟ ਗਈ ਆ, ਗਲ ਗਈ ਸਾਰੀ। ਢੱਕਣ ਉਹ ਪਿਆ ਆ। ਮੰਮੀ ਆ ਬੈਠੇ ਆ। ਮੰਮੀ, ਕੀ ਹੋਇਆ ਮੰਮੀ? ਖਲਾਰਾ ਯਾਰ ਸਾਰਾ ਸਾ ਚੱਕ ਦਿਓ ਅੱਜ, ਪਤਾ ਕਿੱਦਾਂ ਬਹੁਤ ਗੰਦ ਪਿਆ ਹੋਇਆ ਆ।
ਸਾਡੇ ਕੰਮ ਕਰਦੇ ਦੇ ਹਾਲ ਦੇਖੋ।
ਹਾਂਜੀ, ਸਾਰੇ ਜਣੇ ਪੁੱਛਦੇ ਆ ਵੀ ਤੁਸੀਂ
ਕਹਿੰਦੇ ਕਿ ਕੁੜੀ ਕੰਮ ਨਹੀਂ ਕਰਦੀ। ਲੋਕਾਂ ਨੇ ਕਮੈਂਟ ਕੀਤਾ, ਰਾਤ ਵੀ ਕੀਤਾ ਇੱਕ, ਮੈਂ ਰਾਤ ਵੀ ਪੜਿਆ ਕਮੈਂਟ, ਕਹਿੰਦੇ ਕੁੜੀ ਕੰਮ ਨਹੀਂ ਕਰਦੀ।
ਲੈ ਵੀ
ਆ ਲੋ, ਕੰਮ ਕਰਦੀ ਮੈਂ, ਦੇਖ ਲਓ।
ਵਿਚਾਰੀ ਇੰਨਾ ਕੰਮ ਕਰਨ ਦੀ, ਏਦਾਂ ਨਾ ਕਿਹਾ ਕਰੋ ਵੀ।
ਜਿੰਨੀ ਸਫਾਈ ਮੇਰੀ ਹੁੰਦੀ ਹੈ ਨਾ, ਓਨੀ ਵੀ ਕਰਕੇ ਦਿਖਾ ਲਓ।
ਹੂੰ। ਹਾਏ।
ਹਾਂ ਕਰਦੀ। ਓਏ ਓਏ।
ਛੋਟੀ ਆ ਨਾ ਤਾਂ ਕਰਕੇ ਉਹ ਨਹੀਂ ਹੁੰਦਾ।
ਹੈ
ਛੋਟੀ ਆ ਨਾ, ਇਸ ਕਰਕੇ ਹੁੰਦਾ ਨਹੀਂ।
ਬੱਲੇ ਪ੍ਰੀਤੀ ਤੇਰੇ। ਬਈ ਬਾਕੀ ਗੱਲਾਂ ਦੀ ਗੱਲ ਹੈ, ਪ੍ਰੀਤੀ ਨੇ ਜਿੱਦਣ ਦੀ ਆਈ ਹੈ ਨਾ,
ਵਾਓ।
ਹੂੰ ਮੰਮੀ ਨਾਲ ਕੰਮ ਵੀ ਕਰਾਓ ਕੁੜੀ ਦੇ।
ਨਹੀਂ, ਮੈਂ ਕਰਾਉਂਦੀ ਆ ਪ੍ਰੀਤੀ, ਕਰਾਉਂਦੀ ਨਹੀਂ ਦੱਸਦੇ।
ਮੈਂ ਸਵੇਰ ਦਾ ਕਰਾਉਂਦੇ ਨਾਲ ਹੀ।
ਅੱਜ ਦੋਨੇ ਹੀ ਲੱਗੀਆਂ ਵਾਂ।
ਕੋਈ ਕਮੈਂਟ ਕਰਕੇ ਕਹਿ ਦਿੰਦਾ ਵੀ ਇਹਦੀ ਮੰਮੀ ਨੂੰ ਰੈਸਟ ਕਰਨ ਦੇ ਦਿਓ, ਕੋਈ ਕਹਿ ਦਿੰਦਾ ਨਵੀਂ ਨਵੀਂ ਉਹ ਤੋਂ ਕੰਮ ਨਾ ਕਰੋ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਆਹੋ ਆਹ
ਹਾਏ ਰੱਬਾ।
ਰਲ ਮਿਲ ਕੇ ਕਰਦੀ,
ਹਾਂ, ਅਸੀਂ ਰਲ ਮਿਲ ਕੇ ਕਰ।
ਹੈਂ,
ਜਿੱਦਣ ਮੈਂ ਬਿਮਾਰ ਹੁੰਦੀ ਉਦਣ ਮੰਮਾ ਕਰਦੇ, ਜਿੱਦਣ ਮੰਮਾ ਬਿਮਾਰ ਹੁੰਦੇ ਉਦਣ ਮੈਂ।
ਰਲ ਮਿਲ ਕੇ।
ਜਿੱਦਣ ਇਹ ਦੋਨੇ ਬਿਮਾਰ ਹੁੰਦੇ ਫਿਰ ਮੈਂ ਇਕੱਲਾ ਹੀ ਕਰਦਾ। ਹਾਏ
ਉਹ ਸੋਚੇ ਹੀ ਨਹੀਂ।
ਮੈਨੂੰ ਲੱਗਦਾ ਮੈਂ ਇੱਥੇ ਡਿੱਗ ਜਾਣਾ।
ਹੈਂ
ਨਾ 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 ਨਾ।
ਵਿਕਰਮ ਦੀ ਆਹ ਗੱਲ ਸੁਣ ਕੇ ਨਾ ਮੈਨੂੰ ਲੱਗਦਾ ਮੈਂ ਇੱਥੇ ਡਿੱਗ ਜਾਣਾ।
ਫਿਰ ਪਾਣੀ ਖੜਾ, ਪਾਣੀ।
ਪਾਣੀ ਫੜਾਓ ਮੈਨੂੰ।
ਗੈਸ ਚੱਲਦਾ ਹੈ ਕਿਤੇ, ਸਮੈਲ ਬੜੀ ਆਉਂਦੀ।
ਨਹੀਂ, ਬੰਦ ਕੀਤਾ, ਪਿੱਛੋਂ ਬੰਦ ਕੀਤਾ ਇਹਨੇ।
ਮਨਵੀਰ ਕਿੱਦਾਂ, ਕੀ ਹਾਲ ਚਾਲ? ਠੀਕ ਆ? ਠੀਕ ਆ? ਠੀਕ ਆ ਤੂੰ?
ਹੂੰ।
ਮੈਨੂੰ ਵੀ ਦੇ ਦੇ ਚੀਜੀ।
ਆ ਆ ਗਈ।
ਪ੍ਰੀਤੀ ਬੱਸ ਕਰ, ਤੂੰ ਤਾਂ ਦਰਵਾਜ਼ੇ ਵੀ ਚਿੱਟੇ ਕੱਢਣ ਲਈ ਲੱਗਦੇ ਅੱਜ। ਹੈਂ, ਰੰਗ ਨਾ ਲਾ, ਰੰਗ ਨਾ ਲਾ ਦਿਓ ਖੁਰਚ ਖੁਰਚ ਕੇ
ਗੰਦੇ ਹੋਏ ਸੀ, ਗੰਦੇ ਹੋਏ ਸੀ।
ਅੰਦਰ। ਉਹ ਬੱਲੇ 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 ਬੱਲੇ। ਯਾਰ ਏਦਾਂ ਨਾ ਕਿਹਾ ਕਰੋ ਵੀ ਪ੍ਰੀਤੀ ਪ੍ਰੀਤੀ ਸਫਾਈ ਨਹੀਂ ਕਰਦੀ, ਏਦਾਂ ਨਾ ਕਿਹਾ ਕਰੋ।
ਇੱਥੇ ਹੱਥ ਨਹੀਂ ਪਹੁੰਚਦਾ,
ਕੱਲੀ ਲੱਗੀ ਅੱਜ, ਤੁਹਾਡਾ ਲਾਮਾ ਲਾਤਾ ਅੱਜ ਪ੍ਰੀਤ ਨੇ। ਪ੍ਰੀਤ ਮੈਨੂੰ ਰੋਟੀ ਪਾ ਦਿਓ, ਰੋਟੀ ਪਾ ਦਿਓ।
ਉੱਥੇ ਹੱਥ ਹੀ ਨਹੀਂ ਜਾਂਦਾ,
ਉਦੋਂ ਖਾਧੀ
ਉੱਪਰ ਹੱਥ ਹੀ ਨਹੀਂ ਜਾ ਰਿਹਾ, ਹੱਥ ਨਹੀਂ ਜਾਂਦਾ।
ਹੈਂ?
ਤੁਸੀਂ ਕਰ ਦੋ ਮਾੜਾ ਜਿਹਾ,
ਮੈਂ ਕਰ ਦਿੰਦਾ, ਕਰ ਦਿੰਦਾ।
ਇੱਥੋਂ ਕਰਿਓ, ਕਰੋ।
ਮੈਂ ਰੋਟੀ ਖਾ ਲਵਾਂ ਪਹਿਲਾਂ,
ਅੱਛਾ, ਉਹਨੂੰ ਛੱਡ ਦਵਾਂ ਫਿਰ ਮੈਂ।
ਉਹਨੂੰ ਬਾਅਦ ਚ ਕਰ ਲੈਂਦੇ ਆ। ਕਿਹੜੀ ਗੱਲ ਆ, ਕੰਮ ਤਾਂ ਹੁੰਦੇ ਰਹਿਣੇ ਆ, ਸਾਰੀ ਉਮਰ ਕੰਮ ਹੀ ਕਰਨੇ ਆ ਆਪਾਂ। ਹੈ ਹੈ ਪ੍ਰੀਤ,
ਦਿੱਲੀ ਰੋਟੀ ਪਾਣੀ।
ਚੱਲ ਪਾ ਦੇ, ਪਾ ਦੋ ਜਲਦੀ, ਪਾ ਦੋ ਪਹਿਲਾਂ ਰੋਟੀ ਪਾ ਦੋ।
ਅੱਛਾ ਜਲਦੀ। ਇੱਥੇ ਸਾਬਣ ਸੁੱਕ ਜਾਣਾ ਤਾਂ ਕਰਕੇ।
ਪਾਣੀ ਮਾਰ ਲਓ ਫਿਰ ਜਲਦੀ ਜਲਦੀ ਇੱਥੇ। ਪ੍ਰੀਤ ਮਾਰ ਲਓ ਪਾਣੀ।
ਇੱਕ ਮਿੰਟ।
ਕੀ ਕਰਦਾ ਮੰਨੂ ਓਏ? ਮੰਨੂ ਕਰਦਾ।
ਰੰਗ ਲਾਤਾ ਸਾਰੇ ਦਰਵਾਜ਼ੇ ਤੇ ਕੂਚੇ ਮਾਰ ਮਾਰ ਕੇ। ਮੰਨ ਗਏ ਪ੍ਰੀਤੀ ਤੈਨੂੰ ਅੱਜ। ਬਾਕੀ ਚਿੱਬ ਕੱਢਤੇ ਸਫਾਈ ਵਾਲੇ। ਪ੍ਰੀਤ ਨੇ ਇਹ ਕਹਿੰਦੇ ਚਿੱਬ ਕੱਢਤੇ ਸਫਾਈ ਵਾਲੇ, ਚਿੱਬ। ਯਾਰ ਓਟਸ ਬਣਾ ਦਿਆ ਕਰੋ,
ਬਿੱਕੂ ਨੇ ਮੇਰੇ ਨਾਲ ਕੁਛ ਨਹੀਂ ਕਰਵਾਇਆ ਅੱਜ।
ਓਟਸ ਬਣਾ ਦਿਆ ਕਰੋ। ਆਹ ਪਏ ਉੱਦੇ ਲਿਆਂਦੇ ਉਦੋਂ।
ਹੈ ਬਿੱਕੂ, ਅੱਜ ਤੁਸੀਂ ਵਲੌਗ ਕੱਲਾ ਬਣਾ ਰਹੇ ਹੋ, ਅੱਜ ਤੁਸੀਂ ਮੇਰੇ ਨਾਲ ਕੰਮ ਨਹੀਂ ਕਰਵਾ ਰਹੇ।
ਹਾਂਜੀ ਚਲੋ ਠੀਕ ਆ, ਓਕੇ, ਰੋਟੀ ਪਾ ਦਿਓ।
ਨਹੀਂ ਇਹਦੀ ਕਰਵਾ
ਅੱਜ ਮੇਰੇ ਖਿਆਲ ਨਾਲ ਇਹਨਾਂ ਨੂੰ ਦੋ ਦਿਨ ਹੋ ਗਏ ਲੱਗਿਆਂ ਨੂੰ, ਦੋ ਦਿਨ ਹੋ ਗਏ ਤੁਹਾਨੂੰ ਲੱਗਿਆਂ ਨੂੰ, ਆਹ ਕੰਮ ਹੀ ਨਹੀਂ ਹੋਇਆ ਹਜੇ ਤੱਕ ਤੁਹਾਡੇ ਤੋਂ।
ਹੋ ਗਿਆ ਆ, ਨਿਬੜ ਗਿਆ ਆ।
ਬਾਬਾ ਮੈਂ ਤਾਂ ਚੱਲੀ ਆ, ਥੋੜੀ ਵਿਆਹ ਦੀ ਸ਼ਾਪਿੰਗ ਕਰਨੀ ਆ, ਇਹ ਵੀ ਜ਼ਰੂਰੀ ਆ। ਅੱਛਾ ਮੇਰਾ ਹੱਥ ਦੇਖੋ, ਆ ਦੇਖਿਓ,
ਆ ਗਿਆ ਕੰਮ ਕਰਕੇ ਹੋਇਆ।
ਕੰਮ ਕਰ
ਕੰਮ ਕਰਕੇ ਆਏ।
ਹਾਂ, ਮੰਮੀ ਤੇਰਾ ਕਿੱਦਾਂ ਬੈਠੀ ਆ?
ਭਰਾਵਾ, ਹੁਣ ਇਹ ਸਮਾਨ ਤਾਂ ਚੱਕਣਾ ਹੀ ਆ ਹੀ।
ਅੰਨੇ ਭਾਂਡੇ ਹੋਏ ਹਜੇ
ਮੰਮਾ ਮੈਨੂੰ ਕਹਿੰਦੇ ਤੂੰ ਜਾ, ਮੰਮਾ ਕਹਿੰਦੇ ਤੂੰ ਜਾ।
ਹੈਂ।
ਮੈਂ ਕਿਹਾ ਆਪਣਾ ਕੰਮ ਕਰਿਆ,
ਚਲੋ ਆਪਾਂ ਦੇ ਆਉਂਦੇ ਆ ਸੂਟ ਸਾਟ ਜਿਹੜੇ ਦੇਣ ਵਾਲੇ ਆ।
ਜਿਹੜੇ ਜਿਹੜੇ ਕੱਪੜੇ ਕੰਮ।
ਦੇਖੋ ਡਰਾਮੇ ਕਰਦੀ ਹੈ। ਚੱਲ ਜਲਦੀ ਹੋ ਪ੍ਰੀਤ ਯਾਰ, ਮਿੰਟ ਮਾਰ ਮਿੰਟ। ਹੁਣ ਬਾਲ ਖੋਲ ਲੈ, ਦੱਸ
ਰਹਿਣ ਦਿੰਦਾ
ਕੀ ਲੱਭੀ ਜਾਂਦੀ ਆ ਹੁਣ?
ਮਨਵੀਰ ਸੂਈ ਲੈ,
ਹੈਂ
ਮਨਵੀਰ ਸੂਈ ਚੱਕ ਕੇ ਲੈ ਗਿਆ ਮੇਰੀ।
ਮਨਵੀਰ, ਮਨਵੀ ਮਨਵੀਰ ਇੱਧਰ ਆਓ, ਇੱਧਰ ਆਓ। ਦੇਖ ਇੱਧਰ ਆ ਜਾ, ਆ ਜਾ, ਆ ਜਾ। ਦੇਖੀ ਦੇਖੀ ਦੇਖਿਓ, ਮੈਂ ਦਿਖਾਉਂਦਾ ਤੁਹਾਨੂੰ। ਓ ਮਨਵੀਰ ਓਏ, ਓਏ ਮਨਵੀਰ, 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 ਮਨਵੀਰ। ਹਾਂਜੀ
ਇਹਦੇ ਥੋੜੇ ਪਹੁੰਚੇ ਸਿਰਫ ਸਾਢੇ ਜਾਂ ਪੰਜ, ਸਾਢੇ ਪੰਜ ਤੋਂ ਥੋੜਾ ਜਿਹਾ ਉੱਪਰ ਹੀ ਰੱਖਿਓ ਉਹਨੂੰ ਤਾਂ ਸਲਵਾਰ ਥੋੜੀ ਜਿਹੀ ਘੱਟ ਰੱਖਿਓ ਬਾਬਾ ਜੀ, ਮੈਂ ਏਡੀ ਲੰਬੀ ਨਹੀਂ ਹੈਗੀ।
ਨਹੀਂ ਲੰਬੀ ਹੈ।
ਠੀਕ ਹੈ ਜੀ।
ਆਹ ਬਹੁਤ ਲੰਬੀ ਸਲਵਾਰ ਆ।
ਮੈਂ ਤਾਂ ਸੋਹਣੀ ਦੱਸਦੀ ਨਾ।
ਆ ਸੁਰਖੀਆਂ ਬਿੰਦੀਆਂ ਲਾਈ ਜਾਂਦਾ ਆ।
ਇਹ ਇਹ ਫੜਾਓ
ਆਹ ਕਲਰ ਦੇਖ ਲਓ, ਆਹ ਦੇਖਿਓ, ਆਹ ਸੂਟ ਦੀ ਫਿਟਿੰਗ ਸਹੀ ਆ,
ਹਾਂ ਹਾਂ
ਪ੍ਰੀਤੀ।
ਸਿਰਫ ਉਹਨਾਂ ਨੂੰ ਕਹੋ ਕਿ ਗਲਾ ਜਿਹੜਾ ਨਾ ਥੋੜਾ ਜਿਹਾ ਅੱਧਾ ਕੁ ਇੰਚ ਘੱਟ ਹੀ ਰੱਖਿਓ,
ਤੂੰ ਵੀ ਬਹੁਤ ਸੋਹਣੇ ਰੰਗ ਕਰਦੀ, ਗਿੱਲਾ ਗਿੱਲਾ ਪਿੱਛੇ ਰੱਖੇ ਜਾੜੀਆਂ।
ਠੀਕ ਹੈ ਜੀ।
ਅੱਧਾ ਕੁ ਇੰਚ ਘੱਟ ਰੱਖਿਓ, ਠੀਕ ਆ?
ਇਹ
ਬਿੱਕੂ ਮੈਂ ਤੁਹਾਨੂੰ ਕੁਝ ਕਹਿ ਰਹੀ, ਅੱਧਾ ਕੁ ਇੰਚ ਘੱਟ ਹੀ ਰੱਖਿਓ ਤੁਸੀਂ।
ਹਾਂ ਅੱਛਾ ਹਾਂ ਫੇਰ
ਆਹ ਲਓ, ਬਸ ਇਹੀ ਤੁਸੀਂ ਦਿਓ।
ਤੇ ਸੂਟ ਕਿਹੜਾ ਸੀਨਾ ਕਿਹੜਾ ਹੁਣ ਇਹ ਦੱਸੋ।
ਆ ਸਾਰੇ ਸੀਨ ਵਾਲੇ ਹੀ ਆ।
ਉਹ ਤਾਂ ਮੈਂ ਸਿਰਫ ਹਜੇ ਸਿੰਪਲ ਜਿਹੇ ਸਵਾਉਣ ਲੱਗੀ, ਇਹ ਨਹੀਂ ਹਜੇ, ਇਹ ਮੈਂ ਹਜੇ ਨਹੀਂ ਸਵਾਉਣਾ ਇਹ।
ਇੱਕ ਤਾਂ ਆ ਤੇ ਸੀਨਾ ਕਿਹੜਾ ਹੁਣ ਇਹ ਦੱਸੋ।
ਇਹ ਇੱਧਰ ਦੇ
ਫਿਲਹਾਲ ਤਾਂ ਮੈਂ ਆਹ ਸੀਨਾ ਆ, ਇਹ ਤਾਂ ਮੈਂ ਉਦਾਂ ਹੀ ਨਾਰਮਲ ਜਿਹਾ ਲੱਗੀ ਪਾਉਣ, ਘਰ ਲਈ ਪਾਉਣਾ, ਇਹ ਘਰ ਲਈ ਸਵਾਉਣਾ ਆ।
ਦੂਜਾ ਕ- ਇੱਕ ਸੂਟ
ਇਹ ਵੀ ਦੇਣਾ।
ਇਹ ਮੈਂ ਦੇਣਾ, ਅਹ, ਇਹ ਵੀ ਦੇਣਾ ਹਜੇ।
ਆ ਹੁਣ ਸਮਾਉਣਾ।
ਹਾਂ, ਇਹ ਆ ਦੋਨੋਂ ਦੋਨੋਂ ਭੋਗਪੁਰ ਤੋਂ ਸਵਾਉਣੇ ਆ।
ਅੱਛਾ ਉਹ ਦੀਦੀ ਤੋਂ ਸਮਾਨ ਲੈਣਾ ਵੇ।
ਹਾਂਜੀ ਆ
ਦੋ ਦੇ ਹਾਂ ਮੈਂ ਵੇਖ ਲੈਂਦੀ ਕੀ ਕਹਿੰਦੀ ਆ।
ਚੱਲ ਦੇਖ ਲੈ ਰੱਖ ਕੇ, ਜੇ ਦੀਦੀ ਦੋ ਸੀ ਨੂੰ ਦੋ ਸਿਵਾ ਲੈਂਦੇ ਮੈਂ।
ਆਹੋ, ਦੋ ਸੌ।
ਠੀਕ ਆ।
ਹਾਂ ਪੱਕਾ। ਚਲੋ ਇਦਾਂ ਕਰ ਲਓ, ਜੇ ਦੀਦੀ ਕਹੂੰਗੀ ਦੋ ਕਹੂੰਗੀ ਦੋ ਸੀ ਲੈਂਦੇ, ਜੇ ਇੱਕ ਕਹੂੰਗੀ ਇੱਕ। ਠੀਕ ਆ।
ਠੀਕ ਆ। ਆਹ ਲਾਈਨਿੰਗ ਵਾਲਾ ਆ ਦੇਖੋ, ਆਹ ਲਾਈਨਿੰਗ ਵਾਲਾ ਆ, ਇਹਦੇ ਨੀਚੇ ਸਲਵਾਰ ਤੇ ਲਾਈਨਿੰਗ ਨਹੀਂ ਲੱਗਣੀ ਹੈਗੀ।
ਅੱਛਾ ਹਾਂ ਅੱਛਾ
ਠੀਕ ਆ। ਆ ਇਹਦੇ ਸਿਰਫ ਸੂਟ।
ਜੀ। ਲੋ ਜੀ, ਆਪਾਂ ਜਿਹੜੇ ਸੂਟ ਸੀਗੇ ਸਾਰੇ
ਹਾਂਜੀ।
ਠੀਕ ਹੈ, ਤੂੰ ਬੋਲ ਹੈ ਤੇ ਮੇਰੇ ਕੱਪੜੇ ਪਾ ਦੇ।
ਕੈਰੀ ਕਰ ਲਏ ਆ, ਦੀਦੀ ਹੁਣਾਂ ਕੋਲ ਲੈ ਚੱਲੇ ਆ। ਦੀਦੀ ਨੂੰ ਕਹਿਣਾ ਦੀਦੀ ਸੂਟ ਸੀ ਦੋ ਪ੍ਰੀਤੀ ਦੇ। ਠੀਕ ਆ ਪ੍ਰੀਤ?
ਠੀਕ ਆ।
ਚਲੋ ਮਨਵੀਰ ਦੇ ਸ਼ੂ ਸੈਂਡਲ ਜੋ ਵੀ ਆ ਪਾ ਦੋ। ਮਨਵੀਰ ਚੱਪਲਾਂ ਪਾਉਣੀਆਂ?
ਨਹੀਂ, ਉਹ ਨਹੀਂ ਪਾਉਣੇ।
ਚਲੀਏ, ਆਹ ਫੜ ਲਓ।
ਬੂਟ ਇਹਨੇ ਉਦਾਂ ਨਹੀਂ ਪਾਉਣੇ।
ਪ੍ਰੀਤੀ ਨੇ ਜਾਣਾ।
ਆਹੋ ਪ੍ਰੀਤ ਲੈ ਫੜ ਫੇ ਚਲੀਏ।
ਇੱਕ ਮਿੰਟ।
ਚੈੱਕ ਕਰਦਾ ਜੇ,
ਉਹ ਮੈਂ ਖਾਂਦੀ ਸੀ ਪੁੱਤ, ਉਹ ਉੱਪਰ ਰੱਖੀ ਸੀ ਯਾਰ, ਇੱਥੇ ਰੱਖੀ ਸੀ ਯਾਰ।
ਉਹਨੂੰ ਇਹ ਲੱਗਾ ਕਿ ਥੱਲੇ ਚੱਕ ਕੇ ਸਿੱਟ ਕੇ ਦਿੱਤੀ।
ਹੋਰ ਬੜੀ ਟਾਈਟ ਨਹੀਂ ਹੈ ਰੱਖੀ।
ਦੀਦੀ ਆ ਕੁੜੀ ਦੇ ਸੂਟ ਆ ਜੀ,
ਕੁੜੀ
ਕੁੜੀ ਹੋ ਗਈ ਲੇਟ।
ਇਹ ਪਹਿਲਾਂ ਸੁੱਤਿਆ।
ਹਾਂ ਦੀਦੀ ਮਾੜੇ ਸੁਣਾ ਚਾਰ ਗੱਲਾਂ ਸਹੀ ਮਾੜੇ।
ਆਪਣੇ ਟੇਲਰ, ਬਗਾਨੇ ਟੇਲਰ ਤੋਂ ਜਾਓ, ਜਾ ਕੇ ਤੁਹਾਨੂੰ ਪਤਾ ਲੱਗੇ।
ਹਾਂ
ਅੱਛਾ, ਅ- ਅ, ਹੁਣ ਕੀ ਕਹਿਣਾ ਤਾਂ ਹੁਣ ਕੀ ਕਹਾਂ ਮੈਂ?
ਆਡਾ ਟਾਈਮ ਉਹਨੇ ਡਬਲ ਸਮਾਈਲ ਹੈ ਜੀ, ਡਬਲ ਸਮਾਈਲ।
ਹਾਂ ਡਬਲ ਡਬਲ।
ਨਹੀਂ ਹਲੇ ਬਹਿ ਜਾ ਓਏ।
ਓ ਮੈਨੂੰ ਓਏ
ਹਾਂ ਕੋਈ ਨੀ। ਅੱਛਾ ਮੇਰੀ ਗੱਲ ਸੁਣੋ ਹੁਣ। ਹਾਂਜੀ ਬੋਲੋ। ਮਨੇ ਉੱਥੇ ਬੈਠ ਜਾਓ ਜਾ ਕੇ।
ਆ ਜਾ ਇੱਥੇ ਆ ਜਾ, ਇੱਥੇ ਆ ਜਾ,
ਮਨੇ ਚੱਲ ਉੱਥੇ ਬੈਠੋ, ਜਾਓ ਪਾਪਾ ਕੋਲ ਜਾਓ।
ਮੈਂ ਕਿ ਇਹਨਾਂ ਨੇ ਹੁਣ ਆਉਣਾ ਨਹੀਂ, ਮੈਨੂੰ ਪਤਾ ਇਹਨੇ ਬਹੁਤ ਟਾਈਮ ਲਾਤਾ ਨਾ ਕਰ।
ਆ ਜਾ ਇੱਥੇ ਬਹਿ ਜਾ। ਹਾਂ
ਅੱਛਾ ਮੇਰੀ ਗੱਲ ਸੁਣੋ, ਹੁਣ ਦੇਖ ਲਓ ਮਾੜਾ ਜਿਹਾ, ਇਹਦੇ ਨੀਚੇ ਦੀ ਲਾਈਨਿੰਗ ਲੱਗਣੀ ਕਿ ਨਹੀਂ ਲੱਗਣੀ?
ਯੈਸ, ਲੱਗਣੀ ਸ਼ਰਟ ਤੇ ਯਾਰ, ਮੇਰਾ ਦਿਲ ਨਹੀਂ ਮੰਨਦਾ ਵੈਸੇ ਲਾਈਨਿੰਗ ਲੱਗਣੀ।
ਸ਼ਰਟ ਤੇ ਤਾਂ ਲੱਗਣੀ ਆ ਹਲੇ।
ਚਲੋ ਜੀ, ਇਹ ਵੀ ਰੱਖੋ ਸਾਈਡ ਤੇ। ਦੀਦੀ ਕਹਿੰਦੀ ਮੈਂ ਇੱਕ ਸੂਟ ਸੀਣਾ ਆ, ਮੇਰੇ ਤੋਂ ਟਾਈਮ ਹੈ ਨਹੀਂ। ਉਹ ਦੀਦੀ ਹੁਣ ਅੱਗੇ ਲੱਗੀ ਤੇ ਮੈਨੇਜਰ ਸਾਹਿਬ ਨੂੰ ਫੋਨ ਲਾਉਣ। ਪ੍ਰੀਤ ਬਹਿ ਇੱਥੇ ਆਏ ਸਰਾਣੇ ਬਹਿ ਲੱਗਾ ਫੋਨ ਦੀਦੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਚਾਲ ਆ?
ਅਸੀਂ ਅਰਜੈਂਟ ਨਹੀਂ ਸੀ।
ਮੈਂ ਕਿਹਾ ਇੱਕ ਸੂਟ ਸੀ ਦੂੰਗੇ? ਹਾਫ ਲਾਈਨਿੰਗ ਆ, ਸ਼ਰਟ 'ਚ ਹੀ ਆ। ਨਹੀਂ ਨਹੀਂ, ਕਟਿੰਗ ਨਹੀਂ, ਕਟਿੰਗ ਤੁਸੀਂ ਕਰਨੀ ਆ। ਆ, ਆਪਣਾ ਹੀ ਆ, ਗਾਹਕ ਦਾ ਹੀ ਆ। ਹਾਂ, ਤੇ ਕਿੰਨੇ ਪੈਸੇ ਲਓਗੇ? ਆ ਛੇ ਤਰੀਕ ਨੂੰ ਚਾਹੀਦਾ ਆਪਾਂ ਨੂੰ? ਨਹੀਂ, ਛੇ ਨੂੰ ਨਹੀਂ, ਸੌਰੀ, ਛੇ ਤਾਂ ਖਾਲੀ ਆ।
ਅੱਜ
ਮਤਲਬ ਗਿਆਰਾਂ ਨੂੰ ਅਸੀਂ ਵਿਆਹ ਜਾਣਾ ਆ, ਦਸ ਨੂੰ, ਸਾਨੂੰ ਨੌ ਨੂੰ ਦੇ ਦਿਓ।
ਨੌ ਤਰੀਕ ਨੂੰ ਸਵੇਰ ਨੂੰ।
ਨੌ ਨੂੰ ਸਵੇਰ ਨੂੰ ਦੇ ਦਿਓ। ਹਾਂਜੀ, ਤੇ ਕਿੰਨੀ ਸਮਾਈ ਦੱਸਾਂ ਦੀਦੀ, ਭਾਬੀ?
ਲੋ ਜੀ, ਭਾਂਡੇ ਲਾਪੀ ਮੰਮੀ ਪਾਉਣ ਬੋਰਿਆਂ 'ਚ। ਮੈਂ ਪਾਵਾਂ ਬਈ?
ਹਾਂ, ਇਹ ਇਹ ਵੱਖਰੇ ਪੈਣੇ ਗਲਾਸ।
ਹੈਂ? ਇਹ 'ਚ ਕੀ ਪਾਉਂਦੇ ਪਏ? ਥਾਲ, ਪਲੇਟਾਂ?
ਹਾਂ ਤੇ
ਇਸ ਮੰਮੀ ਸਾਰੇ ਭਾਂਡੇ ਦੂਜੇ ਹੀ ਆ ਨਾ ਇਹ।
ਹਾਂ।
ਪਾ ਦੋ, ਪਾ ਦੋ। ਪ੍ਰੀਤ ਕੀ ਕਰਦੀ ਆ? ਮੰਮੀ ਸਬਜ਼ੀ ਕੀ ਬਣਾਉਣ ਲੱਗੇ ਆ?
ਆਲੂ ਆਲੂ ਚਣੇ।
ਆਲੂ ਚਣੇ ਬਣਨ ਚਣੇ।
ਮਾੜਾ ਜਿਹਾ।
ਉਹ ਬੱਲੇ ਬੱਲੇ, ਕਿਚਨ ਦੀ ਤਾਂ ਹੋ ਗਈ ਸਫਾਈ ਪੂਰੀ ਸਾਡੇ ਆਉਂਦਿਆਂ ਨੂੰ। ਮੰਮੀ ਨੇ ਕੀਤੀ ਹੈ, ਤੂੰ ਕੀਤੀ ਬਾਕੀ?
ਹਮ, ਮੈਂ ਕਰਦੀ।
ਹੈਂ?
ਪ੍ਰੀਤੀ,
ਤੁਸੀਂ ਕੀਤੀ?
ਹਾਂਜੀ ਅੰਮਾ।
ਇੱਧਰ ਕੂਲਰ ਨੂੰ ਚਲਾ ਦੇ, ਪਾਣੀ ਦੇ ਢੇਰ ਮਰ ਗਿਆ। ਇਹਨੂੰ ਇਹਨਾਂ ਨੇ ਕਹਿਣਾ ਏਦਾਂ ਹੀ ਲੂਣ ਲਾ ਦੇ ਆਲੂਆਂ ਨੂੰ।
ਇਹਨੂੰ ਧੋ ਲੋ, ਧੋ ਲੋ ਮਾੜਾ ਜਿਹਾ।
ਹਾਂ, ਮਿੱਠਾ ਜਿਹਾ ਲੱਗਾ ਉਹ ਬਾਅਦ ਚ ਧੋਵਾਂਗੇ।
ਅੱਛਾ ਮੇਰੀ ਗੱਲ ਸੁਣੋ, ਫਰੂਟੀ ਦੇ ਦਿਓ ਇੱਕ।
ਅਹ ਫਰੂਟੀ ਫਰੈਸ਼ ਤੋਂ ਕੱਢ ਲਓ।
ਦੇ ਦਿਓ।
ਆਪੇ ਲੈ ਲਓ।
ਓਟਸ ਨਹੀਂ ਯਾਰ ਬਣਾਉਂਦੇ, ਤੁਹਾਨੂੰ ਮੈਂ ਅੱਗੇ ਵੀ ਕਿਹਾ ਓਟਸ ਬਣਾ ਦਿਆ ਕਰੋ।
ਬਣਾ ਲਓ।
ਭਾਂਡੇ ਦੇ ਕਿੰਨੇ ਆ ਮੰਮੀ, ਭਾਂਡਿਆਂ ਦਾ ਯਾਰ ਹੱਲ ਕਰੋ ਸਾਰਿਆਂ ਦਾ, ਭਾਂਡੇ ਬਹੁਤ ਜ਼ਿਆਦਾ ਆ,
ਮਾੜਾ ਫ੍ਰੀ ਹੋ ਲੈਣ ਦੇ ਫਿਰ।
ਸਾਰੇ ਕਵਰ ਕਰ ਦੋ। ਉਹ ਵੀ ਭਾਂਡੇ, ਉਹ ਵੀ ਭਾਂਡੇ, ਆ ਵੀ ਭਾਂਡੇ। ਸਾਡਾ ਘਰ ਭਾਂਡਿਆਂ ਨਾਲ ਭਰਿਆ ਹੁੰਦਾ ਏ। ਪਾਈਪ ਕਿੱਥੇ ਆ? ਪਾਈਪ ਦੇ ਦਿਓ, ਪਾਈਪ ਗਲਾਸ ਚ ਪਾ ਦਿਓ।
ਪਾਈਪ ਮਨਵੀਰ ਨੇ ਸੁੱਟਤੀ।
ਫਰੂਟੀਆਂ, ਫਰੂਟੀਆਂ, ਫਰੂਟੀਆਂ।
ਨਾਲੇ ਪੀਣੀ ਨਹੀਂ ਚਾਹੀਦੀ। ਤੁਸੀਂ ਪਤਾ ਨਹੀਂ ਕਿਉਂ ਪੀਂਦੇ ਹੋ।
ਤੁਸੀਂ ਵੀ ਕਾਹਦੇ ਪੀਂਦੇ ਆ ਫਿਰ? ਮੁੰਡੇ ਨੂੰ ਕਾਹਦੇ ਦਿੰਦੇ ਹੋ?
ਮੈਂ ਮੁੰਡੇ ਨੂੰ ਦਿੱਤੀ ਨਹੀਂ।
ਕਿਉਂ ਨਹੀਂ ਦਿੰਦੇ ਤੁਸੀਂ?
ਨਹੀਂ ਦਿੱਤੀ।
ਅੱਛਾ
ਮਨਵੀਰ ਨੂੰ ਮੈਂ ਦਿੱਤੀ ਨਹੀਂ, ਮੈਂ ਫਰੂਟੀ ਪਿਲਾਉਂਦੀ ਨਹੀਂ ਮਨਵੀਰ ਨੂੰ।
ਅੱਛਾ,
ਤੁਸੀਂ ਆਪੇ ਤਾਂ ਕਹਿੰਦੇ ਆ ਕਿ ਨਹੀਂ ਦੇਣੀ।
ਆਪ ਵੀ ਪੀਂਦੇ ਹੀ ਆ ਤੁਸੀਂ?
ਆਪਣਾ ਤਾਂ ਸਰ ਜਾਂਦਾ ਵਾ।
ਹੂੰ, ਆਪਣਾ ਕਿੱਥੇ ਚੱਲ ਜਾਂਦਾ ਜਨਾਬ?
ਆਹ ਚੈੱਕ ਕਰੋ,
ਊ ਵਾਓ, ਵਿੱਚ ਸੱਪ ਸੁੱਪ ਨਾ ਹੋਵੇ।
ਸਾਡਾ ਦੇਸੀ ਜੁਗਾੜ ਹੈ। ਆਹ ਦੇਖ ਲਓ, ਆਹ ਦੇ ਅੰਦਰ ਮੈਨੂੰ ਪੱਕਾ ਮੈਨੂੰ ਲੱਗਦਾ ਕੋਈ ਚੀਜ਼ ਹੈਗੀ ਆ।
ਖੋਲ, ਖੋਲ ਇਹਨੂੰ ਖੋਲ, ਵਿੱਚੋਂ ਵੀ ਨਿਕਲੂ। ਦੇਖਦੇ ਹਾਂ ਹੁਣ, ਚੈੱਕ ਕਰਦੇ ਆ ਸਾਰੇ ਜਣੇ, ਦੇਖੋ।
ਆਹ ਕਰ ਦੋ ਚੱਕਿਓ।
ਆਹ ਕਰ ਦੇ, ਲੈ ਆ ਲੈ। ਤੇ ਦੇਖੀ ਪ੍ਰੀਤੀ, ਦੇਖੀ, ਭਾਵੇਂ ਬਰਫ ਹੀ। ਓਏ ਹੱਥ ਤੇ ਲਾਈ ਨਹੀਂ ਤਾਂ ਕਰ ਦੇ।
ਨਹੀਂ ਲਾ ਨਹੀਂ ਲੱਗਦੀ ਬਿੱਟੇ।
ਚੀਜੀ ਲੈਣੀ ਦਿੰਦਾ ਚੀਜੀ, ਰੁਕ ਜਾ, ਖੋਲ ਦੇ, ਬਸ ਕਰੋ। ਦੇਖੋ ਕੀ ਹੈ ਇਹਦੇ ਵਿੱਚ। ਬਰਫ ਹੋਣੀ ਆ, ਹੋਰ ਕੀ ਹੋਣਾ ਇਹ ਚ?
ਪਤਾ ਕਿੰਨੀ ਆ? ਆਹ ਦੇਖੋ ਕਿੱਦਾਂ ਦੀ ਅੰਦਰੋਂ, ਅੰਦਰੋਂ ਵੇਖੋ ਕਿੱਦਾਂ ਦੀ ਆ।
ਕੀ ਆ ਹੈ? ਦਿਖਾ, ਦਿਖਾ, ਦਿਖਾਇਓ।
ਇੱਕ ਮਿੰਟ, ਆਹ ਦੇਖਿਓ, ਆਹ ਦੇਖਿਓ, ਹੋਰ ਕਿੱਦਾਂ ਅੰਦਰੋਂ ਬਲੈਕ ਬਲੈਕ ਜੀ ਵਾਲੀ।
ਐਵੇਂ ਬੁਲਾਇਆ ਗਿਆ, ਉਹ ਤਾਂ ਉੱਦਾਂ ਜੰਮੀ ਹੋਈ ਆ, ਪਰ ਪੰਜ ਪਰ ਵਜੇ ਉੱਦਾਂ ਹੀ ਛੱਡੀ ਜਾਂਦੀ ਐ ਐਵੇਂ ਹਵਾ 'ਚ ਤੀਰ। ਚਲੋ ਦੋ ਪੀਏ, ਕੁਛ ਨਹੀਂ ਹੈਗਾ ਇਹ 'ਚ। ਨੰਬਰ ਇੱਕ ਫਰੂਟੀ ਮੈਂਗੋ ਸ਼ੇਕ ਵਾਲੀ।
ਪਰ ਫਿਰ ਵੀ ਨਾ ਡਰ ਜਿਹਾ ਲੱਗਦਾ
ਹਾਂ ਕੋਈ ਨਾ, ਇੱਧਰ ਫੜਾ, ਇੱਧਰ ਦੇ। ਤੇਜ਼ ਹੋ ਗਏ ਰੁਬਾ,
ਹੈ ਕਿ ਤੇ ਤੁਹਾਡਾ ਤੁਹਾਡਾ ਢਿੱਡ ਪੀੜ ਹੋਣ ਲੱਗ ਜਾਣਾ ਆ। ਹੂੰ
ਤੇਜ਼ ਹੋ ਗਿਆ ਤੂੰ।
ਕਾਕੇ ਚੱਕਾ ਲੈ, ਚੀਜ਼ੀ ਖਾਓ, ਚੀਜ਼ੀ ਇੱਥੇ ਰੱਖ ਕੇ ਖਾਓ। ਆ ਇੱਥੇ ਇੱਥੇ ਆ, ਇਹਦੇ ਵਿੱਚ ਵੀ ਆ ਪੁੱਤ। ਖਾ ਲਓ, ਖਾ ਲਓ, ਖਾ ਲਓ। ਚਲੀਏ, ਖਾ ਲੈਣਗੇ। ਦੂਜਾ ਕਿੱਥੇ? ਇਹਦੀ ਮਾਂ ਕਿੱਥੇ ਆ?
ਮਾਂ ਪਤਾ ਨਹੀਂ ਕਿੱਥੇ ਗਈ।
ਉੱਗੇ ਓਏ ਕਾਕੇ, ਕਾਕੇ ਓਏ, ਦੇ ਲੈ ਯਾਰ ਗੱਲ। ਚੱਲ ਚੱਲ ਚਲੀਏ।
ਚੱਲ ਖਾਣ ਦੇ।
ਓਕੇ।
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? ਸਾਰੇ ਠੀਕ ਹੀ ਹੋਣਗੇ। ਲਓ ਜੀ, ਜਿਹੜੇ ਕੰਮ ਕਾਰ ਕਰਕੇ ਪ੍ਰੀਤ ਜੀ ਹੋ ਗਿਆ ਵਿਹਲੇ, ਤੇ
ਫਿਰ ਵੀ ਹਜੇ ਥੋੜਾ ਜਿਹਾ ਪਿਆ ਹੋਇਆ ਕੰਮ।
ਫਿਰ ਵੀ ਕੰਮ ਕਾਰ ਪਿਆ ਆ ਵੀ ਬਲੌਗ the and ਕਰ ਲਈਏ।
ਹਮ
ਤੇ ਬਾਕੀ ਜਿਹੜੇ ਕਮੈਂਟ ਕਮੈਂਟ ਆਉਂਦੇ ਬਲੌਗਾਂ 'ਚ, ਤੇ ਕੋਈ ਕਹਿੰਦਾ ਵੀ ਪ੍ਰੀਤੀ ਕੰਮ ਨਹੀਂ ਕਰਦੀ, ਕੋਈ ਕਹਿੰਦੇ ਵੀ ਪ੍ਰੀਤੀ ਕੰਮ ਬਹੁਤ ਕਰਦੀ ਆ, ਕੋਈ ਕਹਿੰਦਾ ਆਪਣੀ ਮੰਮੀ ਨੂੰ ਰੈਸਟ ਦਿਓ।
ਹਾਂਜੀ। ਕੋਈ ਕਹਿੰਦਾ ਕਿ ਮੰਮਾ ਨੂੰ ਰੈਸਟ ਦਿਓ। ਹਾਂ,
ਤੇ ਮੰਮੀ ਨਹੀਂ ਹਟਦੇ, ਮੰਮੀ ਲੱਗੇ ਰਹਿੰਦੇ ਕੁੜੀ ਨਾਲ ਕੰਮ ਕਰਨ।
ਲੱਗੇ ਰਹਿ।
ਤੁਹਾਨੂੰ ਪਤਾ ਹੀ ਆ ਵੀ ਮਾਤਾ ਕਰਦੀ ਰਹਿੰਦੀ ਕੰਮ, ਪ੍ਰੀਤ ਨਾਲ ਲੱਗੇ ਰਹਿੰਦੇ ਆ, ਸੋ ਕਰਦੀ ਰਹਿੰਦੀ ਮੰਮੀ ਕੰਮ।
ਇਸ ਕਰਕੇ
ਵੀ ਘਰ ਦੇ ਵਿੱਚ ਹੁਣ ਹੈ ਵੀ ਕੌਣ ਆ? ਮੰਮੀ ਮੈਂ ਆ ਤੇ ਮਨਵੀਰ, ਪ੍ਰੀਤ ਤੇ
ਫਿਰ ਵੀ ਮੰਮਾ ਮੈਨੂੰ ਕਹਿੰਦਾ ਕਿ ਤੂੰ ਨਾ ਕਰਿਆ ਕਰ, ਤੂੰ ਮੁੰਡੇ ਨੂੰ ਸਾਂਭ ਲਿਆ ਕਰ।
ਹਾਂ
ਪਰ ਫਿਰ ਵੀ ਮੇਰਾ ਮਨ ਨਹੀਂ ਕਰਦਾ ਕਿ ਮੈਨੂੰ ਐ ਹੁੰਦਾ ਕਿ ਕੰਮ ਕਰ ਲਈਏ ਜਲਦੀ ਜਲਦੀ, ਫਟਾਫਟ ਕੰਮ ਕਰਕੇ ਫ੍ਰੀ ਹੋ ਜਾਈਏ।
ਕੰਮ ਕਰਦੀ ਰਹਿੰਦੀ ਆ, ਫ੍ਰੀ ਹੋ ਜਾਈਏ। ਬਾਕੀ ਬਲੌਗ ਨੂੰ ਬਹੁਤ ਪਿਆਰ ਦਿੰਦੇ ਪਏ ਹੋ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਬਲੌਗ ਨੂੰ।
ਸਾਰਿਆਂ ਦਾ ਧੰਨਵਾਦ।
ਕਮੈਂਟ ਹਾਂ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ, ਕਮੈਂਟ ਦੱਬ ਕੇ ਕਰਿਆ ਕਰੋ ਜਿੰਨੇ ਕਰ ਹੁੰਦੇ ਵੱਧ ਤੋਂ ਵੱਧ ਵਧੀਆ ਕਮੈਂਟ, ਤੇ ਹਰੇਕ ਕਮੈਂਟ ਦਾ ਰਿਪਲਾਈ ਕਰੀਦਾ ਆ।
ਸੋਹਣੇ ਸੋਹਣੇ ਜਿਹੇ ਕਰਿਆ ਕਰੋ ਕਮੈਂਟ, ਨਿੱਕੇ ਨਿੱਕੇ।
ਜਿਹਨਾਂ ਦਾ ਨਹੀਂ ਹੁੰਦਾ ਉਹ ਵੀ ਨਵੇਂ ਬਲੌਗ 'ਚ ਨਵੇਂ ਬਲੌਗ 'ਚ ਕਰ ਦਿਆ ਕਰਨ, ਆਪਾਂ ਉਹਨਾਂ ਦਾ ਵੀ ਹੌਲੀ ਹੌਲੀ ਕਰ ਦਿਆ ਕਰਾਂਗੇ।
ਹੌਲੀ ਹੌਲੀ ਕਰਾਂਗੇ।
ਮਤਲਬ ਪਹਿਲੇ ਪਹਿਲੇ ਦੋ ਤਿੰਨ ਸੌ ਕਮੈਂਟ ਦਾ ਰਿਪਲਾਈ ਹੁੰਦਾ ਹੀ ਹੁੰਦਾ। ਬਾਕੀ ਬਹੁਤ ਪਿਆਰ ਦਿੰਦੇ ਪਏ, ਬਹੁਤ ਜ਼ਿਆਦਾ।
ਬਾਕੀ ਸਾਰੀ ਜ਼ਿੰਮੇਵਾਰੀ ਇਹਨਾਂ ਤੇ ਹੀ ਆ, ਕਮੈਂਟ ਜੋ ਵੀ ਆ ਸਾਰੇ ਰੀਡ ਹੀ ਕਰਦੇ ਆ।
ਤੇ ਬਾਕੀ ਸਾਰਾ ਕੁਝ ਸਾਰਾ ਕੁਝ ਮੈਂ ਹੀ ਰੀਡ ਕਰਦਾ ਆ। ਸੌ ਘਰ 'ਚ ਫੋਨ ਇੱਕ ਆ, ਤਾਂ ਕਰਕੇ ਬਾਕੀ ਇੱਦਾਂ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਤੁਹਾਡੇ ਪਿਆਰ ਤੇ ਸਪੋਰਟ ਕਰਕੇ ਹੀ ਡੇਲੀ ਬਲੌਗ ਅਪਲੋਡ ਹੁੰਦਾ ਆ, ਤੇ ਇੱਦਾਂ ਪਿਆਰ ਕਰਦੇ ਰਹੋ। ਤੇ ਬਾਕੀ love you all, thank you, bye bye.
Bye bye.
Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਦਵਾ ਦਿਓ, ਇੱਕ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਜੋ ਵੀ ਨਵਾਂ ਬਲੌਗ ਆਵੇ ਤੁਹਾਨੂੰ ਨੋਟੀਫਿਕੇਸ਼ਨ ਸ਼ੋ ਹੋ ਜਾ ਕਰੇ। Bye bye.